ਆ ਛੁੱਟੀ ਦਾ ਦੇਖੋ ਜੀ, ਕੰਮ ਕਰਨਾ ਪੈ ਗਿਆ।
ਨਜ਼ਾਰਾ ਲੈਂਦੇ ਹੋਏ ਕਿਉਂ ਕੀਤੀ ਆ ਗਏ ਗੋਲਗੱਪੇ, ਮੰਮੀ ਜੀ ਨੇ ਸ਼ੁਰੂ ਕਰ ਦਿੱਤਾ।
ਸਾਡੇ ਦੇਖ ਸਕਦੇ ਆ ਹਰਤਿੰਦਰ ਹੁਣ ਅੱਜ ਸਫਾਈਆਂ ਲੱਗੀ ਓ ਕਰਨ।
ਹਾਂਜੀ, ਪਾਲਕ ਪਨੀਰ ਨੂੰ ਛੱਡੋ, ਸਾਨੂੰ ਤਾਂ ਤੜਕਾ ਦੇਖ ਕੇ ਸਵਾਦ ਜਿਹਾ ਆਈ ਜਾਂਦਾ। ਹਾਂਜੀ, ਤੁਹਾਡੇ ਮਨ ਨੂੰ ਪਸੰਦ ਹੈ ਤੇ ਅਸੀਂ ਉੱਠ ਖੜੇ ਹਾਂ ਹੁਣ। ਤੇ ਇੱਧਰ ਉਹੀ ਗੱਲ ਹੋਣ ਲੱਗੀ ਸੀ ਜੋ ਪਹਿਲਾਂ ਹੋਈ ਸੀ। ਦੁੱਧ ਉਬਲ ਗਿਆ, ਗੱਲਾਂ ਗੱਲਾਂ ਚ ਉੱਧਰ ਮੰਮੀ ਜੀ ਬਾਹਰ ਗੱਲਾਂ ਕਰਨ ਲੱਗ ਪਏ ਸੀਗੇ, ਇੱਧਰ ਦੁੱਧ ਰੱਖ ਕੇ ਬਾਅਦ ਚ ਆ ਕੇ ਚਲੋ ਬਚ ਗਿਆ, ਬਚ ਗਿਆ, ਇੰਨਾ ਨਹੀਂ ਹੋਇਆ।
ਉੱਬਲ ਗਿਆ ਤੇ ਗੱਲਾਂ ਗੱਲਾਂ 'ਚ ਥੋੜਾ ਜਿਹਾ ਉਬਲ ਗਿਆ।
ਹਾਂਜੀ, ਚਲੋ ਹੁਣ ਅਸੀਂ ਉਹਨੇ ਤਿਆਰ ਕਾਲਜ ਲਈ, ਹੁਣੇ ਉੱਠੇ ਹਾਂ ਅਸੀਂ, ਉੱਠਦੇ ਹਾਂ ਸ਼ੁਰੂ। ਸੋ ਚਲੋ ਹਾਂਜੀ, ਹੁਣ ਅਸੀਂ ਆ ਗਏ ਹਾਂ ਘਰੇ ਤੇ ਅੱਜ ਮੀਂਹ ਬਹੁਤ ਪਿਆ ਮੰਮੀ ਜੀ।
ਬਹੁਤ ਜ਼ਿਆਦਾ ਵਧੀਆ, ਗਰਮੀ ਹੋਣੀ ਸੀ।
ਹਾਂ, ਮੀਂਹ ਬਹੁਤ ਪਿਆ। ਹੂੰ ਹਾਂ, ਮੌਸਮ ਵਧੀਆ ਹੋ ਗਿਆ, ਹਵਾ ਵੀ ਬਹੁਤ ਚੱਲੀ।
ਹਮ,
ਹਮ, ਹੋਰ ਸੁਣਾਓ, ਕਿੱਦਾਂ ਰਿਹਾ ਦਿਨ?
ਦਿਨ ਵਧੀਆ ਰਿਹਾ ਬਸ।
ਹੂੰ ਮੌਸਮ ਵਧੀਆ ਹੋ ਗਿਆ ਹੁਣ ਤਾਂ, ਕਿਆ ਕਹਿਣਾ।
ਠੰਡਾ ਠੰਡਾ ਹੋ ਗਿਆ।
ਹਾਂਜੀ, ਮੌਸਮ ਬਹੁਤ ਵਧੀਆ ਹੋ ਗਿਆ ਤੇ ਹੁਣ ਬਣਦੀ ਹੈ ਇੱਧਰ ਚਾਹ ਤੇ ਹਾਂਜੀ, ਤੇ ਚਾਹ ਪਾਣੀ ਪੀਂਦੇ ਹਾਂ ਤੇ ਫੇਰ ਮਿਲਦੇ ਹਾਂ।
ਚਾਏ। ਹੈਲੋ, ਸਤਿ ਸ੍ਰੀ ਅਕਾਲ। ਸਵੇਰ ਹੋ ਚੁੱਕੀ ਹੈ, ਹੁਣ ਅਸੀਂ ਦੇਖਦੇ ਹਾਂ ਕੀ ਕੰਮ ਕਰਦੇ ਆ। ਇੱਧਰ ਹਤਿੰਦਰ ਕੱਪੜੇ ਧੋਂਦੀ ਪਈ ਆ, ਕੱਪੜੇ ਧੋਂਦੀ ਹੋਈ ਖਿੱਚਦੀ ਹੋਈ।
ਮੈਂ ਨਹੀਂ ਧੋਂਦੀ ਹੈਗੀ
ਆਹ ਦੇਖੋ ਜੀ, ਕੱਪੜੇ ਕੱਢਦੀ ਹੋਈ।
ਮੰਮੀ, ਮੇਰੇ ਨਾਲ ਦੀ ਆ ਗਈ। ਅੱਜ ਅਸੀਂ ਛੁੱਟੀ ਕਰ ਲਈ।
ਆ ਛੁੱਟੀ ਦਾ ਦੇਖੋ ਜੀ, ਕੰਮ ਕਰਨਾ ਪੈ ਗਿਆ।
ਨਜ਼ਾਰਾ ਲੈਂਦੇ ਹੋਏ ਕਿਉਂ ਕੀਤੀ ਇਹ ਛੁੱਟੀ, ਅਸੀਂ ਸੋਚਦੇ
ਇਹਨੂੰ ਠਾਲ ਕੇ ਵੀ ਸਕੂਲੇ ਚਲੋ, ਜੇ ਨਹੀਂ ਉੱਠੀ ਹੋ ਸਕਿਆ ਹੁਣ ਚਲੋ ਉੱਠ ਕੇ ਕੱਪੜੇ ਧੋਵੋ ਜੀ।
ਉੱਠਦੇ ਸਾਰ ਹੀ ਸਾਨੂੰ ਲਾ ਦਿੱਤਾ ਕੰਮ ਤੇ ਜੀ। ਅਸੀਂ ਵੀ ਕਿ ਚਲੋ ਕੋਈ ਨਹੀਂ, ਛੁੱਟੀ ਹੋ ਗਈ ਜੀ, ਕੰਮ ਕੀ ਆ। ਚਲੋ ਹੁਣ ਧੋਂਦੇ ਆ ਕੱਪੜੇ, ਫੇਰ
ਫੇਰ ਮਿਲਦੇ ਆ। ਦੇਖ ਸਕਦੇ ਆ
ਮੰਮੀ ਫੇਰ ਆ ਗਈ, ਤੂੰ ਲੈ ਦੱਸ, ਮੈਂ ਕੰਮ ਕਰਦੀ।
ਹਰ
ਅੱਜ ਤਾਂ ਮੰਮੀ ਜੀ ਕਰਾਈ ਜਾਂਦੇ ਬਣਾ।
ਦੇਖ ਸਕਦੇ ਆ ਕੁੜੀ ਨੇ ਅੱਜ ਕੰਮ ਕਰ ਲਿਆ ਸਾਰਾ ਹੀ। ਅਸੀਂ ਅੱਜ ਫ੍ਰੀ ਆ, ਛੁੱਟੀ ਦਾ ਫਾਇਦਾ ਹੋ ਗਿਆ ਸਾਨੂੰ।
ਮੰਮੀ ਅੱਜ ਹਟਦੇ ਹੀ ਨਹੀਂ ਹੈ, ਵਲੌਗ ਬਣਾਈ ਜਾਂਦੇ ਅੱਜ।
ਇਹਨੂੰ
ਮੈਂ ਕਿਹਾ ਹੈ ਮੰਮੀ ਫੇਰ
ਇਹਨੂੰ ਕਿਹਾ ਸਵੇਰੇ ਸਵੇਰੇ ਮੈਂ ਸ਼ੁਰੂ ਕਰ, ਕਹਿੰਦੀ ਨਹੀਂ ਕਰਨਾ, ਮੈਂ ਆਪਣਾ ਕੰਮ ਨਹੀਂ ਦਿਖਾ ਲੈਣਾ, ਕੰਮ ਕਰਦੀ ਆ ਮੈਂ ਕੁੜੀ। ਮੈਂ ਕਿਹਾ ਮੈਂ ਤਾਂ ਦੱਸਣਾ ਆ, ਕੁੜੀ ਸਾਡੀ ਕੰਮ ਬਥੇਰਾ ਕਰ ਲੈਂਦੀ ਆ। ਦੇਖ ਸਕਦੇ ਹੋ।
ਚਲੋ ਹੁਣ ਹੋਰ ਕੱਪੜੇ ਉਹ ਵੀ ਕੱਢ ਕੇ ਪਾ ਦਈਏ।
ਦੇਖ ਸਕਦੇ ਆ ਰਤਿੰਦਰ ਹੁਣ ਅੱਜ ਸਫਾਈਆਂ ਲੱਗੀ ਓ ਕਰਨ।
ਹਾਂਜੀ, ਇੱਧਰ ਹਰਿਆਈ ਜੰਮ ਜਾਂਦੀ ਕਿਉਂਕਿ ਇੱਧਰ ਪਾਣੀ ਵਾਲਾ ਕੰਮ ਹੁੰਦਾ ਹੈ ਸਾਰਾ।
ਇੱਥੇ ਪਾਣੀ ਡੋਲਦਾ ਰਹਿੰਦਾ ਨਾ ਕੱਪੜਿਆਂ ਦਾ, ਨਹਾਉਣ ਧੋਣ ਦਾ ਹੋਰ।
ਹੋਰ ਇੱਦਾਂ ਕੱਪੜੇ ਜਿਹੜੇ ਟੈਂਟਾਂ ਦੇ ਸਾਰੇ ਇੱਧਰ ਧੋ ਹੁੰਦੇ ਨਾ, ਤਾਂ ਹਰਿਆਈ ਜੰਮ ਮੈਨੂੰ ਚੰਗੀ ਨਹੀਂ ਲੱਗੀ, ਮੈਂ ਕਿਹਾ ਉਖਾੜ ਦੇਣੀ ਅੱਜ ਜੜੋਂ।
ਹਾਂ, ਹਰਿਆਈ ਜੰਮੀ ਸੀ ਕਈ ਦਿਨਾਂ ਤੋਂ।
ਤੇ ਹੁਣ ਲੱਗੇ ਹੋ ਅੱਜ ਸਾਰਾ ਕੰਮ ਹੀ ਕੰਮ ਕਰਕੇ ਹੀ ਰਹਿਣਾ।
ਅੱਜ ਸਫਾਈ ਸਾਰੇ ਕਰ ਦੇਣੀ ਕਹਿੰਦੀ ਮੈਂ ਤਾਂ।
ਹੂੰ ਅੱਜ ਮੰਮੀ ਨੇ ਪੂਰਾ ਪੂਰਾ ਫਾਇਦਾ ਉਠਾਉਣਾ ਛੁੱਟੀ ਦਾ।
ਹੂੰ।
ਚਲੋ ਹੁਣ ਕਰਦੇ ਆ ਸਾਰਾ ਤੇ ਅਸੀਂ ਜਾਣਾ ਸ਼ਹਿਰ।
ਫਿਰ ਬਾਜ਼ਾਰ ਜਾਵਾਂਗੇ ਫਿਰ ਦੇਖਦੇ ਉੱਥੋਂ ਕੀ ਲੈ ਕੇ ਆਉਂਦੇ ਆ।
ਹਾਂ ਹਾਂਜੀ।
ਹਾਂ।
ਲੋ ਜੀ, ਹੁਣ ਅਸੀਂ ਸਾਰਾ ਸਾਫ਼ ਕਰ ਦਿੱਤਾ ਹੈ ਤੇ ਕੱਪੜੇ ਵੀ ਇੱਧਰ ਧੋ ਹੋ ਗਏ ਆ, ਸੁੱਕਣੇ ਪਾਤੇ ਆ। ਤੇ ਹੁਣ ਅਸੀਂ ਚੱਲਦੇ ਹਾਂ ਸ਼ਹਿਰ ਨੂੰ ਤੇ ਪਹਿਲਾਂ ਰੋਟੀ ਖਾਵਾਂਗੇ, ਫਿਰ ਚੱਲਦੇ ਹਾਂ। ਲੋ ਜੀ, ਕੰਮ ਕਰਨ ਤੋਂ ਬਾਅਦ ਹੁਣ ਰੋਟੀ ਖਾਣ ਲੱਗੇ ਆ ਅਸੀਂ। ਬੈਂਗਣਾਂ ਦੀ ਸਬਜ਼ੀ ਆ ਤੇ ਇੱਧਰ ਮੰਮੀ ਜੀ ਵੀ ਬੈਠੇ ਹੋਏ ਆ, ਡੈਡੀ ਜੀ ਉੱਧਰ ਖਬਰਾਂ ਸੁਣਦੇ ਹੋਏ ਤੇ ਮੰਮੀ ਜੀ ਵੀ ਰੋਟੀ ਖਾ ਰਹੇ ਆ। ਮੰਮੀ ਜੀ ਅੱਜ ਖੁਸ਼ ਕਰ ਦਿੱਤੇ ਅਸੀਂ। ਮੰਮੀ ਜੀ ਤਾਂ ਆਪ ਬਲੌਗ ਬਣਾਉਣ ਲੱਗ ਪਏ, ਕੰਮ ਛੱਡ ਕੇ ਕਹਿੰਦੇ ਕਰੋ ਕੰਮ। ਤੇ ਇੱਧਰ ਅਸੀਂ ਹੁਣ ਅਸੀਂ ਛਕਦੇ ਹਾਂ ਪ੍ਰਸ਼ਾਦਾ। ਹਾਂਜੀ, ਹੁਣ ਮੰਮੀ ਜੀ ਸਾਡਾ ਸਿਰ ਪਾਉਂਦੇ ਪਏ ਆ। ਮੰਮੀ ਜੀ ਐਨ ਬੱਚਿਆਂ ਨੂੰ ਕਿੰਨਾ ਸੋਹਣਾ ਲੱਗਦਾ ਆ ਸਿਰ ਬੰਨ੍ਹਦੇ ਹੋਏ ਯਾਰ। ਹਾਂਜੀ, ਹੁਣ ਅਸੀਂ ਜਾਣਾ ਸ਼ਹਿਰ ਨੂੰ। ਦੇਖਦੇ ਹਾਂ ਮੰਮੀ ਜੀ। ਲੋ ਜੀ, ਹੁਣ ਅਸੀਂ ਹੋ ਗਏ ਤਿਆਰ, ਹੁਣ ਚੱਲੇ ਅਸੀਂ ਸ਼ਹਿਰ ਨੂੰ। ਸੋ ਦੇਖਦੇ ਅਸੀਂ ਕੀ ਲੈਂਦੇ ਹਾਂ ਸ਼ਹਿਰ। ਚਲੋ ਹੁਣ ਚੱਲਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਸ਼ਹਿਰ ਤੇ ਫੇਰ ਆ ਗਏ ਅਸੀਂ ਅੱਜ ਮੂਲੀਆਂ ਵਾਲੇ ਰੇਹੜੀ ਤੇ, ਕਿਉਂਕਿ ਅਸੀਂ ਲੈਣੀ ਆ ਪਾਲਕ। ਸੋ ਫੇਰ ਪਹੁੰਚ ਗਏ ਆ। ਮੰਮੀ ਜੀ ਦੇਖ ਰਹੇ ਆ, ਛਾਂਟ ਕੇ ਦੇਖ ਰਹੇ ਆ ਕਿਹੜੀ ਕਿਹੜੀ ਲੈਣੀ ਗੁੱਛੀ। ਸ਼ਹਿਰ ਰਕਸ਼ ਦੇਖ ਸਕਦੇ ਹੋ ਕਿੰਨਾ ਆ। ਹੁਣ ਅਸੀਂ ਖਾਣ ਲੱਗੇ ਆ ਗੋਲ ਗੱਪੇ। ਮੰਮੀ ਜੀ ਕਹਿੰਦੇ ਗੋਲ ਗੱਪੇ ਖਾ ਕੇ ਜਾਣਾ, ਸੋ ਲੈ ਲਏ ਆ, ਹੁਣ ਖਾਵਾਂਗੇ ਤੇ ਫਿਰ ਨਾਲ ਲੈ ਕੇ ਵੀ ਜਾਣੇ ਆ ਘਰ ਨੂੰ। ਜੀ ਸਾਡੇ ਆ ਗਏ ਗੋਲ ਗੱਪੇ, ਮੰਮੀ ਜੀ ਨੇ ਸ਼ੁਰੂ ਕਰ ਦਿੱਤਾ ਕੰਮ। ਚਲੋ ਹੁਣ ਅਸੀਂ ਵੀ ਖਾਂਦੇ ਆ। ਲੋ ਜੀ, ਹੁਣ ਅਸੀਂ ਆਂਟੀ ਜੀ ਕੋ ਆ ਗਏ ਸਮਾਨ ਲੈਣ। ਆਂਟੀ ਜੀ ਕਹਿੰਦੇ ਮੈਂ ਵੀ ਤੇਰੀ ਵੀਡੀਓਜ਼ ਦੇਖ ਰਹੀ ਸੀ। ਹੋਰ ਲੱਗੇ ਹੋਏ ਕੰਮ ਤੇ।
ਮੈਨੂੰ ਵੀ ਦੇ ਦਿਓ ਹੁਣ ਸਮਾਨ।
ਅੱਛਾ ਜੀ, ਆ ਲਓ ਜੀ।
ਹਾਂਜੀ ਹਾਂਜੀ।
ਆਂਟੀ ਵੀ ਪੰਜ ਕਿਲੋ ਖੰਡ ਤੋਲਣ ਲੱਗੇ।
ਮੰਮੀ ਜੀ ਨੇ ਸਮਾਨ ਕੱਢ ਲਿਆ ਹੈ ਡਿੱਗੀ ਚੋਂ ਤੇ ਹੁਣ ਅਸੀਂ ਰੱਖਣ ਲੱਗੇ ਕਿਚਨ 'ਚ। ਚਲੋ ਮੰਮੀ ਜੀ, ਅਸੀਂ ਹੁਣ ਆ ਗਏ ਘਰੇ। ਲੋ ਜੀ, ਸਮਾਨ ਸਮਾਨ ਹੋ ਗਿਆ ਸਾਰੇ ਪਾਸੇ। ਗੋਲ ਗੱਪੇ ਅਸੀਂ ਲੈ ਆਂਦੇ ਨਾਲ ਹੀ, ਨਾਲੇ ਉੱਥੇ ਖਾ ਆਂਦੇ, ਨਾਲੇ ਪਾਣੀ ਵਾਲੇ ਲੈ ਆਂਦੇ। ਸਵਾਦ ਲੱਗੇ ਮੰਮੀ?
ਬਹੁਤ ਵਧੀਆ ਸੀ।
ਹਾਂ, ਵਧੀਆ ਸੀ। ਚਲੋ ਹੁਣ ਆ ਵੀ ਖਾਂਦੇ ਹਾਂ ਅਸੀਂ। ਇਹਨੇ ਕੁਛ ਕਿਹਾ? ਦੱਸੋ ਮੰਮੀ ਜੀ, ਕੀ ਕਿਹਾ ਸੀ?
ਮੈਂ ਕੁੜੀ ਨੇ ਅੱਜ ਕੰਮ ਬਹੁਤ ਕੀਤਾ, ਅੱਜ ਇਹਨੂੰ ਗੋਲ ਗੱਪੇ ਖਿਲਾ ਦਿੰਦੇ ਆ।
ਹਾਂਜੀ, ਮਤਲਬ ਇੰਨੀ ਖੁਸ਼ੀ ਹੋਈ, ਮੰਮੀ ਜੀ ਨੇ ਮੈਨੂੰ ਗੋਲ ਗੱਪੇ ਲੈ ਕੇ ਦਿੱਤੇ ਤੇ ਖਿਲਾ।
ਅੱਜ ਸਫਾਈਆਂ ਕੀਤੀਆਂ ਥੋੜੀ।
ਹਾਂਜੀ, ਚਲੋ ਹੁਣ ਇਹ ਵੀ ਖਾਈਏ ਤੇ ਤੁਹਾਨੂੰ ਦੱਸੀਏ ਕਿੱਦਾਂ ਖਾਈਦੇ ਆ।
ਸਪਰਿੰਗ ਆ ਗਈ।
ਲੋ ਜੀ ਮੰਮੀ ਜੀ,
ਇਹਦਾ ਸਪਰਿੰਗ ਜੀ ਆਇਆ।
ਸਪਰਿੰਗ ਨਹੀਂ, ਐਕਸਪੀਰੀਅੰਸ।
ਐਦੇ ਕੁਝ ਕਹਿੰਦੇ ਹੁੰਦੇ ਆ।
ਲੋ ਜੀ, ਇਹਦੀ ਫੀਲਿੰਗ ਕਰ ਦਿੱਤੀ ਗਈ ਆ ਤੇ ਹੁਣ ਮੰਮੀ ਜੀ ਤੁਹਾਨੂੰ ਖਾ ਕੇ ਦੱਸੂਗੇ ਮੰਮੀ ਜੀ ਕਿੱਦਾਂ ਖਾਂਦੇ। ਮੰਮੀ ਜੀ ਦੱਸੋ ਦੱਸੋ, ਤੁਸੀਂ ਦੱਸੋ ਕਿੱਦਾਂ ਖਾਂਦੇ ਆ?
ਇਹ ਤੁਸੀਂ ਦਿਖਾ ਦੇਣਾ।
ਮੰਮੀ ਜੀ ਕਹਿੰਦੇ ਮੇਰੇ ਤੋਂ ਤਾਂ ਇੰਨਾ ਕੁ ਮੂੰਹ ਇੰਨਾ ਕੁ ਖਾ ਹੁੰਦਾ, ਅੱਧਾ ਏਦਾਂ ਹੀ ਡਿੱਗ ਜਾਂਦਾ। ਚਲੋ ਮੈਂ ਖਾ ਕੇ ਦੱਸਦੀ ਆ ਕਿੱਦਾਂ ਖਾਂਦੇ ਆ। ਅਸੀਂ ਗੋਲ ਗੱਪਾ ਉਹ ਚੱਕਿਆ ਜਿਹਦੇ 'ਚ ਆਲੂ ਜ਼ਿਆਦਾ ਭਰੇ ਹੋਏ ਆ। ਤੇ ਚਲੋ ਜੀ, ਹੁਣ ਇਹਨੂੰ ਠੀਕ ਕਰਕੇ ਆ ਹੂੰ
ਮੂੰਹ ਤਾਂ ਏਦਾਂ ਭਰ ਲਿਆ। ਹੱਥ ਤਾਂ ਚੱਕ।
ਜ਼ਿਆਦਾ ਵੱਡਾ ਸੀ, ਜ਼ਿਆਦਾ ਮੂੰਹ ਹੋ ਗਿਆ। ਚਲੋ ਅੱਗੇ ਖਾਂਦੇ ਗੋਲ ਗੱਪੇ, ਤੁਸੀਂ ਵੀ ਖਾਓ ਘਰੇ ਬਣਾ ਘਰੇ ਬਣਾ ਕੇ, ਜਿਹਦਾ ਵੀ ਆ ਘਰੇ ਖਾਓ, ਇੱਥੇ ਖਾਣੇ ਇੱਥੇ ਆਇਓ, ਹਨਾ ਵੀ। ਹਾਂਜੀ, ਤੁਸੀਂ ਸਮਝਦੇ ਹੋਵੋਗੇ ਅਸੀਂ ਅੱਜ ਸਾਗ ਬਣਾਉਣਾ, ਪਰ ਨਹੀਂ, ਅਸੀਂ ਬਣਾਉਣਾ ਅੱਜ ਪਾਲਕ ਪਨੀਰ। ਹਾਂਜੀ ਮੰਮੀ ਜੀ, ਅੱਜ ਕਹਿੰਦੇ ਪਾਲਕ ਪਨੀਰ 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 ਕੀਤੀ ਪਈ ਆ ਅਸੀਂ।
ਕਈ ਦਿਨਾਂ ਤੋਂ ਪਨੀਰ ਹੀ ਚੱਲੀ ਹੈ।
ਹਾਂਜੀ ਹਾਂਜੀ, ਹੁਣ ਅਸੀਂ ਪਾਲਕ ਪਨੀਰ ਬਣਾਵਾਂਗੇ।
ਬਾਜ਼ਾਰ ਵਿੱਚ ਬਹੁਤ ਵਧੀਆ ਪਾਲਕ ਆ ਗਈ ਆ, ਸਾਗ ਆ ਗਿਆ।
ਸਾਗ ਵੀ ਆ ਚੁੱਕਿਆ ਏ ਜੀ, ਜਿਹੜੇ ਬਣਾਉਣਾ, ਜਿਹਨਾਂ 'ਚ ਹਿੰਮਤ ਆ ਬਣਾਉਣੇ ਦੀ, ਉਹ ਲੈ ਸਕਦੇ ਬਾਜ਼ਾਰ 'ਚੋਂ ਜਾ ਕੇ। ਮੰਮੀ ਜੀ ਦੇ ਇਹੀ ਵਿਚਾਰ ਆ, ਸਾਗ ਬਣਾਉਣਾ ਔਖਾ ਆ, ਹਿੰਮਤ ਵਾਲਾ ਹੀ ਬਣਾ ਸਕਦਾ ਆ। ਹੁਣ ਅਸੀਂ ਬਣਾਉਣ ਲੱਗੇ ਆ ਮੰਮੀ ਜੀ ਪਾਲਕ ਪਨੀਰ ਤੇ ਸਾਰਾ ਕੁਛ ਅਸੀਂ ਤਿਆਰ ਕਰ ਲਿਆ ਆ।
ਹਾਂਜੀ।
ਇੱਧਰ ਪਨੀਰ ਆ ਤੇ ਅਸੀਂ ਪਾਲਕ ਉਬਾਲ ਕੇ ਤੇ ਉਹਨੂੰ ਪੀਸ ਲਿਆ ਹੈ, ਗ੍ਰਾਈਂਡ ਕਰ ਲਿਆ ਹੈ, ਦੇਖ ਸਕਦੇ ਹੋ ਇਸ ਤਰ੍ਹਾਂ ਬਣਾ ਲਿਆ ਆ।
ਪਹਿਲਾਂ ਉਬਾਲ ਲਿਆ ਪਾਣੀ 'ਚ।
ਠੀਕ ਹੈ, ਪਹਿਲਾਂ ਉਬਾਲ ਲਿਆ, ਫਿਰ ਗ੍ਰਾਈਂਡ ਕਰ ਦਿੱਤਾ ਤੇ ਹੁਣ ਅਸੀਂ ਤੁੜਕਾ ਲਾਵਾਂਗੇ।
ਹਾਂਜੀ।
ਲਓ ਜੀ, ਕਰੋ ਸ਼ੁਰੂ। ਲਓ,
ਚਲੋ ਜੀ।
ਹੁਣ ਪਾਏਂਗੇ ਅਸੀਂ ਇਹਦੇ ਵਿੱਚ ਆਇਲ।
ਲੋ ਜੀ, ਇਹਦੇ ਵਿੱਚ ਪਾਤਾ ਹੁਣ ਅਸੀਂ ਤੇਲ ਕੜਾਹੀ 'ਚ। ਹੁਣ ਗਰਮ ਹੋਊਗਾ।
ਹਾਂਜੀ, ਬਸ ਗਰਮੀ ਹੋ ਗਿਆ। ਹੁਣ ਇਹ 'ਚ ਪਾਵਾਂਗੇ ਜੀਰਾ।
ਫਿਰ ਇਹਦੇ ਵਿੱਚ ਜੀਰਾ। ਲੋ ਜੀ, ਜੀਰਾ ਵੀ ਪਾ ਦਿੱਤਾ ਇਹਦੇ ਵਿੱਚ। ਹੁਣ ਮੰਮੀ ਜੀ ਦੇਖੂਗੇ ਖੜ ਕੇ ਟੋਰ ਨਾਲ, ਸਟਾਈਲ ਮਾਰ ਕੇ।
ਟੋਰ ਨਾਲ
ਸਟਾਈਲ ਤਾਂ ਮਾਰਿਆ ਆ।
ਟੋਰ ਨਾਲ
ਹਾਂਜੀ, ਅੰਮੀ ਖੜੇ ਸਟਾਈਲ ਨਾਲ। ਇੱਧਰ ਬਣਦੀ ਹੈ ਕੜਾਈ ਪਨੀਰ ਨਹੀਂ, ਪਾਲਕ ਪਨੀਰ।
ਹੁਣ ਇਹ 'ਚ ਪਾਵਾਂਗੇ
ਮਿਰਚ, ਲਾਲ ਮਿਰਚ।
ਤੇ ਦਿਖਾ ਟੋਰ ਜੇ ਵਿੱਚ।
ਮੰਮੀ ਜੀ ਕਹਿੰਦੇ ਟੋਰ ਜੀ, ਇਹ ਵੀ ਸਟਾਈਲ ਨਾਲ।
ਹੁਣ ਪਾਵਾਂਗੇ
ਅਸੀਂ ਕੀ ਪਾਣਾ? ਕੜੀ ਪੱਤਾ, ਜਿਹੜਾ ਅਸੀਂ ਉੱਥੋਂ ਲਿਆਏ ਸੀ। ਓਹੋ ਹੋ, ਇਹਦਾ ਛਾਲਾ ਹੀ ਬਹੁਤ ਮਾਰਦਾ।
ਦਿਖਾ।
ਦੇਖੋ, ਮੰਮੀ ਜੀ ਕਹਿੰਦੇ ਤੜਕਾ ਲੱਗਦਾ ਦਿਖਾਓ।
ਹੁਣ ਪਿਆਜ਼।
ਲੋ ਜੀ, ਪਿਆਜ਼ ਪਾਤਾ। ਹਾਂਜੀ, ਕਿੰਨਾ ਸੋਹਣਾ ਲੱਗ ਰਿਹਾ ਆ ਲਾਲ ਮਿਰਚਾਂ।
ਚਲੋ ਜੀ, ਤੇ ਇੱਧਰ ਹੁਣ ਟਮਾਟਰਾਂ ਦਾ ਪੇਸਟ ਬਣਾ ਕੇ ਰੱਖਿਆ ਵਾ।
ਹੂੰ ਹੁਣ ਹੁਣ ਇਹ ਵੀ ਇਹਦੇ ਵਿੱਚ ਜਾਊਗਾ।
ਉਹ ਥੋੜੇ ਜਿਹੇ ਭੁੱਜੇ ਤੇ।
ਹਾਂਜੀ ਹਾਂਜੀ ਹੁਣ ਸਾਡੇ ਫੋਨ ਦੀ ਬੈਟਰੀ ਲੋ ਹੋ ਗਈ, ਕਿਉਂਕਿ ਪਹਿਲਾਂ ਅਸੀਂ ਫਿਲਮ ਦੇਖਦੇ ਰਹੇ ਤੇ ਹੁਣ ਨਾਲੋਂ ਨਾਲ ਅਸੀਂ ਚਾਰਜਰ ਤੇ ਫੋਨ ਲਾ ਦਿੱਤਾ ਗਿਆ ਆ। ਮੇਰੇ ਵੱਲੋਂ ਸਵਿੱਚ ਕੋਲ ਹੀ ਸੀ। ਮੈਂ ਮੰਮੀ ਜੀ ਨੂੰ ਕਿਹਾ, ਮੰਮੀ ਜੀ ਹੁਣ ਕੀ ਕਰੀਏ, vlog ਵੀ ਬਣਾਉਣਾ ਆ ਪਰ ਬੈਟਰੀ ਹੈ ਨਹੀਂ ਫੋਨ 'ਚ। ਮੰਮੀ ਕਹਿੰਦੇ ਅੰਦਰ ਨਾਲ ਹੀ ਸ਼ੂ ਆ, ਤੂੰ ਇੱਥੇ ਹੀ ਲਾ ਲਾ। ਮੰਮੀ ਜੀ ਨੂੰ ਇੰਨਾ ਚਾਅ vlog ਦਾ, ਕਹਿੰਦੇ vlog ਨਹੀਂ ਛੱਡਣਾ। ਤੇ ਇੱਧਰ ਮੰਮੀ ਜੀ ਨੂੰ ਮੈਂ ਫਰਿੱਜ 'ਚ ਚੋਕਲੇਟ ਕੱਢ ਕੇ ਦੇਣ ਲੱਗੀ।
ਐਨਾ ਸਾਲ ਹੋ ਗਿਆ ਮਿਹਨਤ ਕਰਦੇ ਨੂੰ, ਪਿੱਛੇ ਥੋੜ੍ਹਾ ਹਟਣਾ।
ਹਾਂ, ਮੈਂ ਫਰਿੱਜ 'ਚ ਚੋਕਲੇਟ ਰੱਖੀ ਸੀ। ਮੰਮੀ ਜੀ ਨੇ ਜਦੋਂ ਫਰਿੱਜ ਖੋਲ ਕੇ ਦੇਖੀ, ਕੱਲੀ ਖਾ ਕੇ ਕੱਲੀ ਕਾਗਜ਼ ਪਿਆ ਸੀ, ਚੋਕਲੇਟ ਵਿੱਚ ਹੈ ਨਹੀਂ ਸੀ। ਪਤਾ ਨਹੀਂ ਕੌਣ ਖਾ ਗਿਆ। ਮੰਮੀ ਜੀ ਗੁੱਸਾ ਕਰ ਗਏ।
ਮੈਂ ਜੀਭ ਨੂੰ ਸਵਾਦ ਲੱਗ ਪਈ, ਮੈਂ ਚੋਕਲੇਟ ਮਿਲਣਾ।
ਹਾਂ ਹਾਂ ਮੰਮੀ ਜੀ ਵੀ ਕਹਿੰਦੇ ਓਹੋ, ਮੇਰੇ ਨਾਲ ਕੀ ਹੋ ਗਿਆ। ਮੈਂ ਕਿਹਾ ਚਲੋ ਕੋਈ ਨਾ, ਮੈਂ ਹੋਰ ਲਿਆ ਦੂੰਗੀ ਤੁਹਾਨੂੰ। ਇੱਧਰ ਤੜਕਾ ਵੀ ਸਾਡਾ ਤਿਆਰ ਹੋ ਗਿਆ ਆ। ਹੁਣ ਟਮਾਟਰ ਇਹਦੇ ਵਿੱਚ ਪਾਣੇ ਆ ਮੰਮੀ ਜੀ?
ਹਾਂਜੀ, ਥੋੜੇ ਜਿਹੇ ਬਰਾਊਨ ਹੋਣ ਲੱਗ ਪਏ ਆ।
ਚਲੋ ਫਿਰ ਪਾਉਂਦੇ ਹਾਂ। ਹਾਂਜੀ, ਬਰਾਊਨ ਹੋ ਗਿਆ ਤੇ ਅੱਜ ਅਸੀਂ ਅਲੱਗ ਜਿਹਾ ਤੜਕਾ ਲਾਇਆ ਮੰਮੀ ਜੀ, ਲਾਲ ਮਿਰਚ ਤੇ ਕੜੀ ਪੱਤਾ ਪਾ ਕੇ। ਅਲੱਗ ਜੀ ਬਾਈ ਵਾਰੀ ਆ, ਚੈੱਕ ਕਰ ਸਕਦੇ ਹੋ। ਤੇ ਹੁਣ ਅਸੀਂ ਇਹ 'ਚ ਪਾਈਏ ਟਮਾਟਰ।
ਚਲੋ ਫਿਰ ਪਿਆਜ਼ ਹੋ ਗਿਆ ਆ ਰੈਡੀ ਸਟੈਡੀ ਐਂਡ ਟਮਾਟਰ ਵੀ ਆ ਗਏ ਆ। ਲੋ ਜੀ, ਹਾਂ, ਐਨ ਵਧੀਆ ਲੱਗ ਗਿਆ ਤੜਕਾ, ਐਨ ਵਧੀਆ ਚੀਜ਼ ਬਣਾਈ ਦੀ ਅਸੀਂ।
ਮਿਹਨਤ ਕਰਕੇ ਹੀ ਆ, ਮਿਹਨਤ ਕਰਨੀ ਪੈਂਦੀ ਆ।
ਹਾਂਜੀ, ਲੋ ਜੀ, ਇੱਧਰ ਵੀ ਤਿਆਰ ਹੋ ਗਿਆ ਤੜਕਾ। ਮੈਨੂੰ ਵੀ ਆਉਂਦਾ ਸਾਰਾ ਕੁਛ, ਇਹ ਨਾ ਸਮਝਿਓ ਕਿਸੇ ਨੂੰ ਮੈਨੂੰ ਆਉਂਦਾ ਨਹੀਂ ਹੈਗਾ। ਮੰਮੀ ਜੀ ਪੁੱਛ ਸਕਦੇ ਹੋ, ਜੇ ਬਣਾਉਣੀ ਹੈ ਤਾਂ ਬਹੁਤ ਚੀਜ਼ ਵਧੀਆ ਬਣਾਉਣੀ ਆ।
ਨਹੀਂ ਬਣਾਦੀ ਆ।
ਹਾਂ, ਦੱਸੋ ਦੱਸੋ ਚੰਗੀ ਤਰ੍ਹਾਂ।
ਹੁਣ ਤਾਂ ਵੀਡੀਓ
ਵੀਡੀਓ ਕਰਕੇ ਆ ਬਈ ਥੋੜ੍ਹਾ ਜਿਹਾ।
ਵੀਡੀਓ ਬਣਾਣੇ ਕਰਕੇ ਹੀ ਆ ਜਰਾ ਕੁ।
ਹਾਂ, ਮੈਂ ਵੀਡੀਓ ਬਣਾਉਣ ਲੱਗ ਪੈਂਦੀ ਫਿਰ, ਨਹੀਂ ਤਾਂ ਮੈਂ ਬਣਾਉਣੇ 'ਚ ਧਿਆਨ ਹੁੰਦਾ, ਫਿਰ ਬੋਲ ਨਹੀਂ ਹੁੰਦਾ ਹੈਗਾ ਮੇਰੇ ਤੋਂ। ਮੈਂ ਇੱਕ ਚੀਜ਼ ਕਰ ਸਕਦੀ ਹਾਂ।
ਹੁਣ ਆਹ ਅਦਰਕ ਦਾ ਪੇਸਟ ਬਣਾ ਕੇ
ਹਾਂਜੀ, ਇਹ ਵੀ ਪਾ ਦਿਓ।
ਦਸ ਬੋਲ।
ਅਦਰਕ ਹੈ, ਇਹ ਅਦਰਕ ਨੂੰ ਪੀਸਿਆ ਗਿਆ ਆ। ਮੈਂ ਪਹਿਲਾਂ ਤੋਂ ਹੀ ਕੁਕਿੰਗ ਦੀ ਬਹੁਤ ਸ਼ੌਕੀਨ ਆ, ਹੈ ਨਾ ਮੰਮੀ ਜੀ?
ਹੂੰ।
ਛੋਟੀ ਹੁੰਦੀ ਤੋਂ ਹੀ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਸੀ। ਜੇ ਮੰਮੀ ਜੀ ਤੋਂ ਜਿੱਦਾਂ ਕਈ ਵੇਲੇ ਚੀਜ਼ ਸਵਾਦ ਨਹੀਂ ਲੱਗਦੀ, ਫਿਰ ਮੈਂ ਆਪੇ ਬਣਾ ਲੱਗ ਪੈਂਦੀ ਹੁੰਦੀ ਆ ਤੇ ਮੰਮੀ ਜੀ ਖੁਸ਼ ਹੋ ਜਾਂਦੇ, ਵਧੀਆ ਵਧੀਆ ਬਣਾ ਬਣਾ, ਮੈਂ ਖਾਊਂਗੀ ਨਾਲ। ਇੱਦਾਂ ਹੀ ਹੁੰਦਾ ਆ। ਤੇ ਬਸ ਮੰਮੀ, ਹੋਰ ਪਾਉਣਾ ਕੁਛ? ਹੁਣ ਮਸਾਲੇ ਪਾਣੇ ਆ?
ਮਸਾਲੇ ਪਾਣੇ ਬਸ।
ਹਾਂਜੀ,
ਆਹ ਮਾੜਾ ਜਿਹਾ ਦੋ ਕੁ ਮਿੰਟ ਪੱਕ ਲੈਂਦੇ।
ਠੀਕ। ਹੁਣ ਅਸੀਂ ਇਹ 'ਚ ਪਾਉਣ ਲੱਗੇ ਮਸਾਲੇ। ਪਹਿਲਾਂ ਪਾਤਾ ਸੀ ਨਮਕ, ਨਮਕ ਪੈ ਗਿਆ ਤੇ ਆਇਆ ਦੇਗੀ ਮਿਰਚ। ਹਾਂਜੀ, ਪਾਤੀ ਦੇਗੀ ਮਿਰਚ ਤੇ ਹੁਣ ਪਾਤੀ ਹਲਦੀ ਤੇ ਹੁਣ ਪਾਤਾ ਮਸਾਲਾ ਗਰਮ। ਤੇ ਇਹ ਹੈਗਾ ਆਮਚੂਰ। ਮੰਮੀ ਜੀ ਕਿੱਦਾਂ ਪਾਉਂਦੇ?
ਹਰੇਕ ਸਬਜ਼ੀ ਚ ਪਾ ਲਈਦਾ ਨਾ, ਵਧੀਆ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਪਾਣੀ ਹਰੀ ਮਿਰਚ।
ਹਰੀ ਮਿਰਚ ਜੋ ਮੰਮੀ ਜੀ ਕਦੇ ਛੱਡਦੇ ਨਹੀਂ ਹੈਗੇ।
ਹਾਂ।
ਲੋ ਜੀ, ਇਹ ਵੀ ਪਾਤੀ ਅਸੀਂ। ਹੁਣ ਇਹਨੂੰ ਮਿਕਸ ਕਰਾਂਗੇ, ਫਿਰ ਤੁਹਾਨੂੰ ਦੱਸਾਂ। ਹਾਂਜੀ, ਪਾਲਕ ਪਨੀਰ ਨੂੰ ਛੱਡੋ, ਸਾਨੂੰ ਤਾਂ ਤੜਕਾ ਦੇਖ ਕੇ ਸਵਾਦ ਜਿਹਾ ਆਈ ਜਾਂਦਾ ਐ ਇੱਦਾਂ ਚੱਕ ਦਈਏ।
ਪਾਣੀ ਪਾ ਕੇ ਰਹਿੰਦਾ ਘੋਲ ਕੇ।
ਹਾਂਜੀ, ਮਾੜਾ ਜਿਹਾ ਪਾਣੀ ਪਾ ਦਈਏ, ਮਾੜਾ ਜਿਹਾ ਉਹ ਵੀ ਹੋ ਜਾਊ।
ਰਿੱਝ।
ਸਾਡਾ ਤਾਂ ਦਿਲ ਏਦਾਂ ਕਰਨ ਲੱਗ ਪਿਆ, ਇਹੀ ਚੱਲ ਅਸੀਂ ਰੋਟੀ ਨਾਲ ਚੱਕ ਜਾਈਏ, ਕਿਉਂਕਿ ਬੜਾ ਐਨਰਜੀ ਜਿਹਾ ਬਣਿਆ। ਹਾਂਜੀ, ਦੇਖ ਸਕਦੇ ਹੋ, ਤੜਕਾ ਹੀ ਬੜਾ ਘੈਂਟ ਆ। ਇੱਧਰ ਹੁਣ ਗ੍ਰਾਈਂਡ ਕੀਤੀ ਹੋਈ ਪਾਲਕ, ਪਹਿਲਾਂ ਉਬਾਲ ਲਈ ਸੀ, ਫਿਰ ਉਹਨੂੰ ਗ੍ਰਾਈਂਡ ਕਰ ਲਿਆ। ਤੇ ਮੰਮੀ ਤੜਕਾ ਇੰਨਾ ਘੈਂਟ।
ਹੂੰ। ਹੁਣ ਇਹਨੂੰ ਇਹਦੇ ਵਿੱਚ ਇਹੀ ਪਾਣਾ ਹੈ ਨਾ ਇਹਦੇ ਵਿੱਚ?
ਹਾਂਜੀ।
ਹਾਂਜੀ, ਇਹੀ ਪਾਊਗਾ ਫੇਰ ਇਹਦੇ ਵਿੱਚ ਤੁੜਕੇ ਵਿੱਚ, ਫਿਰ ਪਨੀਰ ਪਾ ਕੇ ਸਾਡੀ ਤਿਆਰ ਹੋ ਜਾਣੀ ਸਬਜ਼ੀ। ਲੋ ਜੀ, ਹੁਣ ਅਸੀਂ ਪਾਉਣ ਲੱਗੇ ਪਾਲਕ ਦਾ ਪੇਸਟ ਜਿਹੜਾ ਬਣਾਇਆ। ਲੋ ਜੀ, ਪਾਲਕ ਉੱਦਾਂ ਹਰੀ ਰਹਿੰਦੀ, ਇੱਥੇ ਬੜੀ ਡਾਰਕ ਜੀ ਹੋਈ ਗ੍ਰਾਈਂਡ ਕਰੇ ਤੇ, ਹਨਾ?
ਪਹਿਲਾਂ ਪਾਣੀ ਚ ਲਾ
ਹਾਂ, ਆਹ ਦੇਖੋ ਕਿੰਨੀ ਵਧੀਆ ਲੱਗ ਰਿਹਾ ਹਰਾ ਹਰਾ।
ਹੁਣ ਮਿਕਸ ਕਰਾਂਗੇ।
ਹੂੰ।
ਕਲਰ ਚੇਂਜ ਹੋਣ ਲੱਗ ਪੈਣਾ ਥੋੜਾ ਜਿਹਾ।
ਹਾਂਜੀ, ਪਨੀਰ ਠਹਿਰ ਕੇ ਪਾਣਾ।
ਪਾ ਦੇਣਾ, ਫਿਰ ਦੋ ਕੁ ਮਿੰਟ ਪਕਾਉਣਾ ਇਹਨੂੰ।
ਠੀਕ ਹੈ। ਮਿਰਚ ਉੱਪਰ ਹੀ ਟੰਗੀ ਜਾਂਦੀ। ਹਾਂਜੀ, ਹੁਣ ਅਸੀਂ ਰੋਟੀ ਬਣਾਉਣ ਦੀ ਤਿਆਰੀ 'ਚ ਆ ਕਿ ਰਾਤ ਹੋ ਗਈ ਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਬਣਿਆ ਆ ਪਾਲਕ ਪਨੀਰ। ਲੋ ਜੀ, ਦੇਖ ਸਕਦੇ ਹੋ ਪਾਲਕ ਪਨੀਰ ਕਿੱਦਾਂ ਦਾ ਬਣਿਆ। ਮੰਮੀ ਜੀ, ਅੱਧਾ ਅੱਧਾ ਕਿੱਥੇ ਗਿਆ?
ਵਿੱਚ ਅੱਧਾ ਖਾ ਗਏ।
ਟੇਸਟ ਦੇਖਦੇ ਦੇਖਦੇ ਸਾਰੇ ਖਾ ਗਏ, ਸਾਰੇ ਖਾ ਗਏ।
ਲੂਣ ਦੇਖਦੇ ਦੇਖਦੇ ਸਾਰਾ ਪਨੀਰ ਖਾ ਗਏ, ਥੋੜਾ ਰਹਿ ਗਿਆ।
ਹਾਂਜੀ।
ਚੱਲ ਰੋਟੀ ਤੇ ਸਰ ਜਾਣਾ ਸਵੇਰ ਨੂੰ।
ਹੂੰ, ਹਾਂਜੀ ਹਾਂਜੀ। ਚਲੋ ਫੇਰ ਹੁਣ ਅਸੀਂ ਬਣਾਉਂਦੇ ਰੋਟੀ।
ਸਵਾਦ ਬਹੁਤ ਬਣਿਆ ਪਰ।
ਹਾਂ ਹਾਂ, ਫੇਰ ਦੱਸਦੇ ਆ।
ਹਾਂ, ਲੂਣ ਦੇ ਦੇ ਦੇਖਦੇ ਖਾ ਗਏ ਅੱਧਾ।
ਸਾਡੇ ਏਦਾਂ ਹੀ ਹੁੰਦਾ ਆ।
ਅੱਧਾ ਕੋਈ ਚੀਜ਼ ਵਧੀਆ ਬਣਦੀ ਨਾ, ਚੈੱਕ ਕਰਦੇ ਰਹਿੰਦੇ ਸਾਰੇ ਜਣੇ।
ਹਾਂ, ਚਲੋ ਹੁਣ ਅਸੀਂ ਰੋਟੀ ਬਣਾਉਂਦੇ ਆ।
ਹਾਂਜੀ।